ਜਦੋਂ ਅਸੀਂ ਸਵੇਰੇ ਉੱਠਨੇ ਆ, ਮੇਰਾ ਖਿਆਲ ਜ਼ਿਆਦਾ ਤੇ ਨਹੀਂ, ਤਕਰੀਬਨ ਅੱਸੀ ਪਰਸੈਂਟ ਲੋਕ ਜਿਹੜੇ ਨੇ ਸਭ ਤੋਂ ਪਹਿਲਾਂ ਸਰਾਣੇ ਰੱਖੇ ਹੋਏ ਫੋਨ ਨੂੰ ਦੇਖਦੇ ਆ। ਅੱਸੀ ਪਰਸੈਂਟ ਮੇਰਾ ਖਿਆਲ ਹੈ ਇਹਨਾਂ ਕੋ ਹੈਗਾ। ਉਸ ਤੋਂ ਬਾਅਦ ਫਿਰ ਜੋ ਕੁਝ ਉੱਥੇ ਲਿਖਿਆ ਹੈ, ਗੁਰਮੁਖੋ, ਅਸਲ 'ਚ ਬਣੇਗਾ ਕੀ? ਸਭ ਤੋਂ ਪਹਿਲਾਂ ਅਸੀਂ ਸੰਗਤ ਉਸ ਖਿਆਲ ਦੀ ਕਰ ਲਈ ਜਿਹੜੀ ਖੰਡਾਓ ਬਣਿਆ ਹੋਇਆ ਹੈ। ਫਿਰ ਜੋ ਅਸੀਂ ਦੇਖਿਆ ਇੱਕੋ ਦਮ, ਫਿਰ ਜਦੋਂ ਪਾਠ ਕਰਦਾ ਹੈ, ਉਹ ਇੱਕ ਘੜੀ ਦਾ ਦੇਖਿਆ ਹੋਇਆ ਉਹਨੂੰ ਪੂਰੇ ਜਪਜੀ ਸਾਹਿਬ ਵਿੱਚ ਟਿਕਣ ਨਹੀਂ ਦਿੰਦਾ। ਇਸ ਕਰਕੇ ਮੈਂ ਇੱਕ ਬੇਨਤੀ ਕਰਾਂ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਜਦੋਂ ਉੱਠਨੇ ਆ, ਸਭ ਤੋਂ ਪਹਿਲਾਂ ਗੱਲ ਇਹ ਨਹੀਂ ਕਹੀ ਤੂੰ ਉੱਠ ਕੇ ਮੂੰਹ ਧੋ ਲੈ, ਇਹ ਨਹੀਂ ਕਿਹਾ ਚੁਲੀ ਕਰ ਲਈ। ਸਭ ਤੋਂ ਪਹਿਲਾਂ ਉੱਠਦਿਆਂ ਸਾਰ ਗੁਰਮੁਖੋ, ਜੇ ਪਾਠ ਆਉਂਦਾ ਹੈ, ਬੈੱਡ ਤੋਂ, ਮੰਜੀ ਤੋਂ, ਬਿਸਤਰੇ ਤੋਂ ਪੈਰ ਬਾਅਦ ਵੀ ਜ਼ਮੀਨ ਤੇ ਰੱਖੀਏ, ਸਭ ਤੋਂ ਪਹਿਲਾਂ ਇੱਕ ਗੁਰੂ ਨਾਨਕ ਸਾਹਿਬ ਦੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰ ਲਈ।